ਲਓ ਜੀ, ਆ ਨਵੀਂ ਗੱਲ ਹੀ ਵਾਪਰ ਗਈ ਹੈ, ਨਵਾਂ ਹੀ ਪਟਾਕਾ ਪੈ ਗਿਆ ਹੈ। ਤੁਸੀਂ ਪਹਿਲੀ ਵਾਰ ਸੁਣ ਰਹੇ ਹੋਵੋਗੇ ਕਿ ਕਿਸੇ ਪਾਰਟੀ ਨੇ ਆਹ ਕੰਮ ਵੀ ਕਰ ਦਿੱਤਾ ਹੈ। ਤੁਸੀਂ ਪਹਿਲੀ ਵਾਰ ਸੁਣ ਰਹੇ ਹੋਵੋਗੇ ਕਿ ਕਿਸੇ ਪਾਰਟੀ ਨੇ ਜਿਹੜਾ ਉਮੀਦਵਾਰ ਆਪ ਐਮਐਲਏ ਖੜਾ ਕੀਤਾ, ਉਹਦੇ ਤੋਂ ਹੀ ਪਿੱਛੇ ਹਟ ਗਏ ਤੇ ਕਹਿਣਾ ਸ਼ੁਰੂ ਕਰਤਾ ਇਹ ਸਾਡਾ ਉਮੀਦਵਾਰ ਹੀ ਨਹੀਂ ਹੈਗਾ। ਅਕਾਲੀ ਦਲ ਨੇ ਇੰਜ ਕੀਤਾ ਭਾਈ। ਜਦੋਂ ਹੁਣ ਅਕਾਲੀ ਦਲ 'ਚ ਬਹੁਤ ਵੱਡਾ ਖਲਾਰਾ ਪਿਆ ਹੋਇਆ ਸੁਖਬੀਰ ਬਾਦਲ ਸਾਹਿਬ ਦੀ ਪ੍ਰਧਾਨਗੀ ਛੱਡਣ ਨੂੰ ਲੈ ਕੇ, ਉਦੋਂ ਕੀ ਹੋਇਆ? ਜਲੰਧਰ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਮਣੀ ਵੋਟਾਂ ਪੈ ਰਹੀਆਂ ਐਮਐਲਏ ਦੀਆਂ, ਤੇ ਉੱਥੇ ਅਕਾਲੀ ਦਲ ਨੇ ਵੀ ਆਪਦਾ ਉਮੀਦਵਾਰ ਖੜਾ ਕੀਤਾ ਸੀ ਬੀਬੀ ਸਰਜੀਤ ਕੌਰ ਹੋਰਾਂ ਨੂੰ। ਤੇ ਹੁਣ ਕੱਲ ਦਾ ਅਕਾਲੀ ਦਲ ਨੇ ਹੀ ਇਹ ਐਲਾਨ ਕਰ ਦਿੱਤਾ ਹੈ ਕਿ ਇਹ ਸਾਡੇ ਵੱਲੋਂ ਖੜੀ ਕੀਤੀ ਬੀਬੀ ਸਰਜੀਤ ਕੌਰ ਸਾਡੀ ਉਮੀਦਵਾਰ ਨਹੀਂ ਹੋਏਗੀ, ਹੁਣ ਅਸੀਂ ਇਹਦੀ ਹਮਾਇਤ ਨਹੀਂ ਕਰਾਂਗੇ। ਕਿਉਂ? ਕਿਉਂਕਿ ਜਦੋਂ ਦਾ ਅਕਾਲੀ ਦਲ 'ਚ ਖਲਾਰਾ ਪਿਆ ਪਿਛਲੇ ਚਾਰ ਦਿਨਾਂ 'ਚ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ, ਵੈਸੇ ਖਲਾਰਾ ਤਾਂ ਪਹਿਲਾਂ ਦਾ ਪਹਿਲਾਂ ਅੰਦਰੇ ਅੰਦਰ ਧੁਖਦੀ ਰਹੀ, ਹੁਣ ਬਾਹਰ ਦਿਸਣ ਲੱਗ ਗਈ ਹੈ। ਤਾਂ ਉਦੋਂ ਤੋਂ ਕੀ ਹੋਇਆ ਕਿ ਜਿਹੜੀ ਉੱਥੇ ਉਮੀਦਵਾਰ ਖੜੀ ਕੀਤੀ ਹੈ ਬੀਬੀ ਸੁਰਜੀਤ ਕੌਰ ਜਲੰਧਰ ਤੋਂ ਐਮਐਲਏ, ਉਹਦੇ ਉੱਪਰ ਅਕਾਲੀ ਦਲ ਕਹਿੰਦਾ ਹੈ ਵੀ ਇਹ ਜਿਹੜੇ ਅਕਾਲੀ ਦਲ ਤੋਂ ਬਾਗੀ ਹੋ ਰਹੇ ਨੇ, ਉਹ ਬੀਬੀ ਜਗੀਰ ਕੌਰ ਹੋਵੇ, ਉਹ ਚਾਹੇ ਜਿਹੜਾ ਸਿਕੰਦਰ ਸਿੰਘ ਮਲੂਕਾ ਹੈ, ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਦੂਜੇ ਹੈ, ਵੀ ਉਹ ਸਾਡੇ ਵੱਲੋਂ ਖੜੀ ਕੀਤੀ ਜਿਹੜੀ ਉਮੀਦਵਾਰ ਬੀਬੀ ਸਰਜੀਤ ਕੌਰ ਹੈ, ਉਹ ਤਾਂ ਉਹਨਾਂ ਦੇ ਨਾਲ ਜੁੜੀ ਹੈ ਤੇ ਉਹ ਜਿਹੜੇ ਨੇ ਉਹ ਬੀਜੇਪੀ ਨਾਲ ਜੁੜੇ ਨੇ। ਇਸ ਕਰਕੇ ਅਕਾਲੀ ਦਲ ਕਹਿੰਦਾ ਹੈ ਕਿ ਜਿਹੜੀ ਸਾਡੇ ਵੱਲੋਂ ਜਲੰਧਰ ਤੋਂ ਉਮੀਦਵਾਰ ਖੜੀ ਕੀਤੀ ਬੀਬੀ ਹੈ, ਹੁਣ ਅਸੀਂ ਉਹਦੀ ਹਮਾਇਤ ਨਹੀਂ ਕਰਾਂਗੇ। ਅਕਾਲੀ ਦਲ ਨੇ ਉਹਦੀ ਹਮਾਇਤ ਤੋਂ ਹੱਥ ਹੀ ਪਿੱਛੇ ਖਿੱਚ ਲਿਆ। ਔਰ ਇਹ ਐਲਾਨ ਜਿਹੜੇ ਅਕਾਲੀ ਦਲ ਦੇ ਉੱਥੋਂ ਜਲੰਧਰ ਦੇ ਆਗੂ ਨੇ ਕੁਲਵੰਤ ਸਿੰਘ ਮੰਨਣ, ਉਹਨਾਂ ਨੇ ਤੇ ਜਿਹੜੀ ਅਕਾਲੀ ਦਲ ਦੀ ਉੱਥੇ ਜ਼ਿਲ੍ਹਾ ਟੀਮ ਹੈ ਉਹਨੇ ਕੀਤਾ ਹੈ। ਤੇ ਬੀਬੀ ਜਗੀਰ ਕੌਰ ਕਹਿੰਦੀ ਹੈ ਵੀ ਅਸਲ ਦੇ ਵਿੱਚ ਇਹਦੇ ਪਿੱਛੇ ਸੁਖਬੀਰ ਬਾਦਲ ਸਾਹਿਬ ਦਾ ਹੱਥ ਹੈ। ਬੀਬੀ ਜਗੀਰ ਕੌਰ ਨੇ ਤਾਂ ਇੱਥੋਂ ਤੱਕ ਕਹਿਤਾ ਵੀ ਸੁਖਬੀਰ ਬਾਦਲ ਸਾਹਿਬ ਚਮਚਿਆਂ ਦੀਆਂ ਚੁਗਲੀਆਂ 'ਚ ਆਏ ਪਏ ਨੇ। ਤੇ ਬੀਬੀ ਜਗੀਰ ਕੌਰ ਕਹਿੰਦੀ ਹੈ ਵੀ ਉਹ ਜਿਹੜੀ ਬੀਬੀ ਸੁਰਜੀਤ ਕੌਰ ਵੋਟਾਂ ਦੇ ਵਿੱਚ ਪਹਿਲਾਂ ਅਕਾਲੀ ਦਲ ਨੇ ਖੜੀ ਕੀਤੀ ਹੈ, ਬੀਬੀ ਜਗੀਰ ਕੌਰ ਕਹਿੰਦੀ ਠੀਕ ਆ, ਅਸੀਂ ਅਕਾਲੀ ਦਲ 'ਚ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਠੀਕ ਨਹੀਂ ਕਹਿ ਰਹੇ, ਪਰ ਉਹ ਅਸੀਂ ਨਹੀਂ ਖੜੀ ਕੀਤੀ ਕੱਲਿਆਂ ਨੇ। ਬੀਬੀ ਜਗੀਰ ਕੌਰ ਅੱਜ ਇਹ ਕਹਿ ਰਹੀ ਸੀ ਕਿ ਜਿਹੜੀ ਬੀਬੀ ਦੀ ਹਮਾਇਤ ਤੋਂ ਅਕਾਲੀ ਦਲ ਹੱਥ ਵਾਪਸ ਖਿੱਚ ਰਿਹਾ ਹੈ, ਉਹ ਅਸਲ 'ਚ ਪਹਿਲਾਂ ਅਕਾਲੀ ਦਲ ਨੇ ਹੀ ਖੜੀ ਕੀਤੀ ਹੈ।
ਉਹ ਕਹਿੰਦੀ ਜਦੋਂ ਨਾਂ ਫਾਈਨਲ ਹੋਇਆ ਨਾ, ਬੀਬੀ ਜਗੀਰ ਕੌਰ ਨੇ ਦੱਸਿਆ ਵੀ ਉਦੋਂ ਅਕਾਲੀ ਦਲ ਨੇ ਇੱਕ ਕਮੇਟੀ ਬਣਾਈ, ਕਮੇਟੀ ਨੇ ਇੰਟਰਵਿਊ ਕੀਤੀਆਂ, ਇੰਟਰਵਿਊ ਕਰਕੇ ਜਿਹੜਾ ਉਮੀਦਵਾਰ ਸਭ ਤੋਂ ਸਹੀ ਲੱਗਾ ਉਹਨੂੰ ਅਕਾਲੀ ਦਲ ਵੱਲੋਂ ਖੜਾ ਕੀਤਾ ਗਿਆ। ਔਰ ਉਸ ਇੰਟਰਵਿਊ ਟੀਮ ਦੇ ਵਿੱਚੋਂ ਕਹਿੰਦੀ ਮੈਂ ਵੀ ਸੀਗੀ। ਕਹਿੰਦੀ ਜਿਹੜਾ ਕੁਲਵੰਤ ਸਿੰਘ ਮੰਨਣ ਹੈ, ਉੱਥੋਂ ਦਾ ਜ਼ਿਲ੍ਹਾ ਆਗੂ ਹੈ ਅਕਾਲੀ ਦਲ ਦਾ, ਜਿਹੜਾ ਅੱਜ ਕਹਿ ਰਿਹਾ ਕਿ ਅਸੀਂ ਬੀਬੀ ਦੀ ਹਮਾਇਤ ਨਹੀਂ ਕਰਨੀ, ਇਹ ਤਾਂ ਬਾਗੀ ਧੜੇ ਨਾਲ ਹੈ। ਬੀਬੀ ਜਗੀਰ ਕੌਰ ਕਹਿੰਦੀ ਹੈ ਵੀ ਉਹ ਵੀ ਇੰਟਰਵਿਊ ਕਮੇਟੀ ਦੇ ਵਿੱਚ ਸੀਗਾ ਜਦੋਂ ਅਸੀਂ ਉਸ ਬੀਬੀ ਨੂੰ ਖੜਾ ਕੀਤਾ, ਭਾਵੇਂ ਕਿ ਉਹ ਕਹਿ ਰਿਹਾ ਇੰਜ ਨਹੀਂਗਾ। ਅੱਛਾ, ਅਗਲੀ ਗੱਲ ਬੀਬੀ ਜਗੀਰ ਕੌਰ ਕਹਿੰਦੀ ਆ ਵੀ ਪਹਿਲਾਂ ਉਹਨੂੰ ਗਰੀਬ ਨੂੰ ਖੜਾ ਕਰਕੇ, ਕਹਿੰਦੀ ਉਹ ਕੋਈ ਬਹੁਤਾ ਅਮੀਰ ਪਰਿਵਾਰ ਨਹੀਂ ਹੈਗਾ, ਬਹੁਤ ਜ਼ਿਆਦਾ ਅਰਬਾਂਪਤੀ ਪਰਿਵਾਰ ਨਹੀਂਗਾ, ਤੇ ਉਹਨਾਂ ਨੂੰ ਵਿਚਾਰਿਆਂ ਨੂੰ ਖੜੇ ਕਰਕੇ ਤੇ ਹੁਣ ਅਕਾਲੀ ਦਲ ਜੇ ਹੱਥ ਪਿੱਛੇ ਖਿੱਚਦਾ ਹੈ ਤਾਂ ਇਹ ਗਲਤ ਗੱਲ ਹੈ। ਹੁਣ ਤੁਸੀਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਨੂੰ ਕੀ ਲੱਗਦਾ ਹੈ, ਕੀ ਅਕਾਲੀ ਦਲ ਨੂੰ ਇੰਜ ਕਰਨਾ ਚਾਹੀਦਾ ਹੈ ਕਿ ਜਿਹੜੀ ਬੀਬੀ ਨੂੰ ਪਹਿਲਾਂ ਅਕਾਲੀ ਦਲ ਨੇ ਆਪ ਐਮਐਲਏ ਖੜਾ ਕੀਤਾ, ਬਾਅਦ ਚ ਹੁਣ ਅਕਾਲੀ ਦਲ ਹੀ ਕਵੇ ਕਿ ਸਾਡਾ ਇਹ ਉਮੀਦਵਾਰ ਨਹੀਂ ਜਾਂ ਅਸੀਂ ਇਹ ਤੋਂ ਹਮਾਇਤ ਨਹੀਂ ਕਰਨੀ? ਇੱਥੋਂ ਤੱਕ ਕਹਿੰਦੀ ਬੀਬੀ ਜਗੀਰ ਕੌਰ, ਬੀਬੀ ਜਗੀਰ ਕੌਰ ਕਹਿੰਦੀ ਵੀ ਪਹਿਲਾਂ ਅਕਾਲੀ ਦਲ ਨੇ ਇਹਨੂੰ ਖੜਾ ਕੀਤਾ ਤੇ ਹੁਣ ਅਕਾਲੀ ਦਲ ਦੀ ਟੀਮ ਹੀ ਇਹਦਾ ਨਾਂ ਚੋਣ ਅਫਸਰ ਕੋਲ ਵਾਪਸ ਲੈਣ ਲਈ ਚਲੀ ਗਈ। ਔਰ ਉਦੋਂ ਜਦੋਂ ਚੋਣ ਅਫਸਰ ਨੇ ਉਹਨਾਂ ਨੂੰ ਨਿਸ਼ਾਨ ਵੀ ਅਲਾਟ ਕਰ ਦਿੱਤਾ ਹੋਇਆ, ਉਦੋਂ ਚੋਣ ਅਫਸਰ ਕੋਲ ਜਦੋਂ ਅਕਾਲੀ ਦਲ ਦੇ ਕੁਝ ਆਗੂ ਉਸ ਬੀਬੀ ਦਾ ਨਾਮ ਵਾਪਸ ਲੈਣ ਗਏ ਤਾਂ ਉਹ ਜਿਹੜੀ ਬੀਬੀ ਖੜੀ ਕੀਤੀ ਹੈ ਸੁਰਜੀਤ ਕੌਰ, ਉਹ ਤੇ ਉਹਦਾ ਮੁੰਡਾ ਵੀ ਉੱਥੇ ਪਹੁੰਚ ਗਏ। ਤੇ ਜਦੋਂ ਜਿਹੜਾ ਅਫਸਰ ਸੀ ਉਹਨੇ ਕਿਹਾ ਵੀ ਤੁਸੀਂ ਕੌਣ ਹੋ? ਕਹਿੰਦੇ ਜੀ ਅਸੀਂ ਅਕਾਲੀ ਦਲ ਦੇ ਆਗੂ। ਉਹ ਕਹਿੰਦਾ ਬੀਬੀ ਜੀ ਤੁਸੀਂ ਆਪਦਾ ਨਾਮ ਵਾਪਸ ਲੈ ਰਹੇ ਹੋ? ਤਾਂ ਬੀਬੀ ਸੁਰਜੀਤ ਕੌਰ ਕਹਿੰਦੀ ਨਾ, ਮੈਂ ਆਪਦਾ ਨਾਮ ਵਾਪਸ ਨਹੀਂ ਲੈ ਰਹੀ, ਮੈਂ ਹੁਣ ਮੈਨੂੰ ਉਮੀਦਵਾਰ ਖੜਾ ਕਰ ਦਿੱਤਾ, ਨਿਸ਼ਾਨ ਮੈਨੂੰ ਅਲਾਟ ਕਰ ਦਿੱਤਾ, ਤਾਂ ਮੈਂ ਤਾਂ ਚੋਣ ਲੜਾਂਗੀ। ਤਾਂ ਫਿਰ ਅਫਸਰ ਕਹਿੰਦਾ ਵੀ ਤੁਸੀਂ ਕੌਣ ਹੋ ਭਾਈ, ਤੁਸੀਂ ਇੱਥੋਂ ਜਾਓ। ਇਹ ਗੱਲ ਬੀਬੀ ਜਗੀਰ ਕੌਰ ਨੇ ਦੱਸੀ ਹੈ। ਹੁਣ ਤੁਸੀਂ ਦੇਖੋ ਵੀ ਅਕਾਲੀ ਦਲ ਦੀ ਹਾਲਤ ਕਿਸ ਪੱਧਰ ਤੇ ਪਹੁੰਚ ਗਈ। ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਅਕਾਲੀ ਦਲ 'ਚ ਪਿਛਲੇ ਚਾਰਾਂ ਸਾਲਾਂ 'ਚ ਬੜੀ ਵਾਰ ਰੌਲਾ ਪੈ ਚੁੱਕਿਆ, ਪਰ ਪਤਾ ਨਹੀਂ ਕਿਉਂ ਸੁਖਬੀਰ ਬਾਦਲ ਸਾਹਿਬ ਖੁਦ ਪ੍ਰਧਾਨਗੀ ਤੋਂ ਪਿੱਛੇ ਹਟ ਹੀ ਨਹੀਂ ਰਹੇ। ਉੱਤੋਂ ਉੱਤੋਂ ਕਹਿ ਛੱਡਣਾ, ਚੱਲ ਯਾਰ ਫਿਰ ਮੈਨੂੰ ਨਾ ਬਣਾਓ। ਮਤਲਬ ਸੁਖਬੀਰ ਬਾਦਲ ਸਾਹਿਬ ਨੂੰ ਇਹ ਪਤਾ ਹੈ ਕਿ ਇੱਕ ਜੇ ਆਪਾਂ ਅਮਲ ਵੇਖੀਏ, ਪਰਫਾਰਮੈਂਸ ਵੇਖੀਏ, ਤਾਂ ਪਿਛਲੇ ਚਾਰ ਵੋਟਾਂ ਦੇ ਵਿੱਚ ਸੁਖਬੀਰ ਬਾਦਲ ਦੀ ਅਗਵਾਈ 'ਚ, ਪ੍ਰਧਾਨਗੀ ਦੀ ਅਗਵਾਈ 'ਚ ਪਾਰਟੀ ਅਕਾਲੀ ਦਲ ਥੱਲੇ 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 ਗਈ। ਦੂਜੇ ਨੰਬਰ ਤੇ ਰੌਲਾ ਪੈ ਗਿਆ, ਕਿੰਨੇ ਆਗੂ ਜਿਹੜੇ ਇਸ ਗੱਲ ਦੇ ਉੱਪਰ ਪਾਸੇ ਹਟ ਰਹੇ ਨੇ। ਤਾਂ ਫਿਰ ਸੁਖਬੀਰ ਬਾਦਲ ਹੀ ਅਕਾਲੀ ਦਲ ਦੇ ਪ੍ਰਧਾਨ ਕਿਉਂ? ਕੀ ਇਕੱਲੇ ਸੁਖਬੀਰ ਬਾਦਲ ਹੀ ਅਕਾਲੀ ਦਲ 'ਚ ਇੰਨੇ ਯੋਗ ਨੇ, ਇੰਨੇ ਕਾਬਲ ਨੇ, ਇੰਨੇ ਚੰਗੇ ਨੇ?
ਅਕਾਲੀ ਦਲ 'ਚ ਹੋਰ ਕੋਈ ਇਹੋ ਜਿਹਾ ਬੰਦਾ ਨਹੀਂ ਹੈਗਾ ਜਿਹੜਾ ਸੁਖਬੀਰ ਬਾਦਲ ਦੀ ਥਾਂ ਪ੍ਰਧਾਨਗੀ ਕਰ ਸਕੇ। ਸਾਰੀ ਪਾਰਟੀ ਖਿੰਡਰਨ ਤੇ ਆ ਗਈ ਹੈ, ਪਰ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਦਲਿਆ ਜਾ ਰਿਹਾ। ਤੇ ਬੀਬੀ ਜਗੀਰ ਕੌਰ ਕਹਿੰਦੀ, ਜਦੋਂ ਬੀਬੀ ਜਗੀਰ ਕੌਰ ਨੂੰ ਪੁੱਛਿਆ ਗਿਆ ਵੀ ਬੀਬੀ ਜੀ, ਸੁਖਬੀਰ ਬਾਦਲ ਦੀ ਹਮਾਇਤ ਦੇ ਵਿੱਚ ਜਿੰਨੇ ਉੱਥੇ ਇਕੱਠੇ ਹੋਏ ਚੰਡੀਗੜ੍ਹ, ਸਾਰਿਆਂ ਨੇ ਸਰਬਸੰਮਤੀ ਨਾਲ ਉਹਨੂੰ ਦੁਬਾਰਾ ਪ੍ਰਧਾਨ ਮੰਨਿਆ। ਬੀਬੀ ਕਹਿੰਦੀ, ਉੱਥੇ ਹੱਥ ਖੜੇ ਕਰਕੇ ਜਿਨ੍ਹਾਂ ਨੇ ਸੁਖਬੀਰ ਬਾਦਲ ਨੂੰ ਸਰਬਸੰਮਤੀ ਨਾਲ ਪ੍ਰਧਾਨ ਮੰਨਿਆ, ਉਹ ਸਾਰੇ ਸੱਦੇ ਹੀ ਉੱਥੇ ਉਹ ਸੀ ਜਿਨ੍ਹਾਂ ਨੇ ਹੱਥ ਖੜਾ ਕਰਨਾ ਸੀ ਉਹਦੇ ਹੱਕ 'ਚ। ਕਹਿੰਦੀ, ਜਿਨ੍ਹਾਂ ਨੇ ਕੋਈ ਗੱਲ ਕਰਨੀ ਸੀ, ਕੋਈ ਸਵਾਲ ਕਰਨਾ ਸੀ, ਉਹਨਾਂ ਨੂੰ ਸੱਦਿਆ ਹੀ ਨਹੀਂ ਗਿਆ ਉੱਥੇ। ਤਾਂ ਹੁਣ ਤੁਹਾਨੂੰ ਕਿ ਇਹ ਗੱਲ ਕਿੰਨੀ ਕੁ ਠੀਕ ਲੱਗਦੀ ਆ, ਤੁਸੀਂ ਦੱਸਿਓ। ਪਰ ਅਕਾਲੀ ਦਲ ਦੇ ਵਿੱਚ ਵੱਡਾ ਪਟਾਕਾ ਪੈ ਚੁੱਕਾ ਹੈ, ਵੱਡਾ ਖਲਾਰਾ ਪੈ ਚੁੱਕਾ ਹੈ ਔਰ ਇਸ ਖਲਾਰੇ ਦਾ ਹਸ਼ਰ ਇੱਥੋਂ ਤੱਕ ਚਲਾ ਗਿਆ ਵੀ ਜਿਹੜੀ ਉਮੀਦਵਾਰ ਜਲੰਧਰ ਤੋਂ ਐਮਐਲਏ ਖੜਾ ਕੀਤਾ ਅਕਾਲੀ ਦਲ ਨੇ, ਉਹ ਉਮੀਦਵਾਰ ਹੀ ਅਕਾਲੀ ਦਲ ਨੂੰ ਹਮਾਇਤ ਵਾਪਸ ਲੈਣੀ ਪੈ ਰਹੀ ਹੈ। ਅਕਾਲੀ ਦਲ ਨੂੰ ਇਹ ਕਹਿਣਾ ਪੈ ਰਿਹਾ ਹੈ ਵੀ ਸਾਡਾ ਤਾਂ ਉਹ ਉਮੀਦਵਾਰ ਹੀ ਨਹੀਂਗਾ ਜਿਹੜਾ ਖੜਾ ਕੀਤਾ। ਹੁਣ ਤੁਸੀਂ ਦੱਸਿਓ ਕਿ ਤੁਹਾਨੂੰ ਅਕਾਲੀ ਦਲ ਦੀ ਇਹ ਪੋਜੀਸ਼ਨ ਠੀਕ ਲੱਗਦੀ ਹੈ? ਅਕਾਲੀ ਦਲ ਇਸ ਟਾਈਮ ਕਿਸ ਹਾਲਤ ਤੇ ਹੈ? ਕੀ ਸੁਖਬੀਰ ਬਾਦਲ ਦੀ ਅਗਵਾਈ ਚ ਅਕਾਲੀ ਦਲ ਉੱਪਰ ਜਾ ਸਕਦਾ ਹੈ ਜਾਂ ਨਹੀਂ ਜਾ ਸਕਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਹੁਣ ਉਧਰ ਤੁਸੀਂ ਵੇਖੋ ਵੀ ਚਰਨਜੀਤ ਸਿੰਘ ਬਰਾੜ, ਜਿਹੜਾ ਅਕਾਲੀ ਦਲ ਦਾ ਇੱਕ ਨਾਮੀ ਆਗੂ ਹੈ, ਸੁਖਬੀਰ ਬਾਦਲ ਹੋਰਾਂ ਦਾ ਪ੍ਰਧਾਨ ਸਾਹਿਬ ਦਾ ਰਾਜਨੀਤਿਕ ਸਿਆਸੀ ਸਲਾਹਕਾਰ ਵੀ ਉਹ ਹੈਗਾ, ਤਾਂ ਪਿਛਲੇ ਦਿਨਾਂ ਤੋਂ ਉਹਨੇ ਵੀ ਬਹੁਤ ਵੱਡਾ ਰੌਲਾ ਪਾਇਆ ਹੋਇਆ। ਤੇ ਜਿਹੜਾ ਅਕਾਲੀ ਦਲ ਹੈ, ਜਿਹੜਾ ਸੁਖਬੀਰ ਬਾਦਲ ਦੇ ਪੱਖੀ ਬੰਦੇ ਨੇ, ਉਹ ਚਰਨਜੀਤ ਬਰਾੜ ਦੇ ਖਿਲਾਫ ਬਹੁਤ ਕੁਝ ਬੋਲ ਰਹੇ ਨੇ। ਜਿਹੜਾ ਚਰਨਜੀਤ ਬਰਾੜ ਹੈ, ਉਹ ਲਗਾਤਾਰ ਇਹ ਕਹਿ ਰਿਹਾ ਕਿ ਪਾਰਟੀ ਥੱਲੇ ਨੂੰ ਗਈ ਓਏ, ਪਾਰਟੀ ਬਹੁਤ ਖਰਾਬ ਹੋ ਗਈ ਓਏ, ਪਾਰਟੀ ਦਾ ਵੱਡਾ ਨੁਕਸਾਨ ਹੋ ਗਿਆ ਭਾਈ, ਸੋ ਪਾਰਟੀ ਬਾਰੇ ਕੁਝ ਸੋਚੋ। ਤਾਂ ਜਦੋਂ ਹੀ ਚਰਨਜੀਤ ਬਰਾੜ ਨੇ ਗੱਲਾਂ ਕਹਿਣੀਆਂ ਸ਼ੁਰੂ ਕੀਤੀਆਂ ਤੇ ਅਕਾਲੀ ਦਲ ਦੇ ਕਈ ਵੱਡੇ ਵੱਡੇ ਦਿੱਗਜ ਨੇਤਾ ਚਰਨਜੀਤ ਬਰਾੜ ਦੇ ਖਿਲਾਫ ਨਿੱਜੀ ਗੱਲਾਂ ਬੋਲਣ ਲੱਗ ਪਏ। ਕਹਿਣ ਨੂੰ ਚਰਨਜੀਤ ਬਰਾੜ ਵੀ ਕਹੀ ਜਾਂਦਾ ਕਿ ਮੇਰੇ ਕੋਲ ਵੀ ਬਹੁਤ ਕੁਝ ਹੈ, ਮੈਂ ਵੀ ਬੋਲੂੰਗਾ, ਉਹ ਬੋਲੀ ਵੀ ਜਾਂਦਾ ਹੈ। ਪਰ ਹੁਣ ਇਸ ਸਾਰੇ ਰੌਲੇ ਦੇ ਵਿੱਚ ਤੁਸੀਂ ਦੇਖੋ ਨਿਕਲ ਕੀ ਰਿਹਾ। ਅਕਾਲੀ ਦਲ ਦਾ ਜਲੂਸ ਨਿਕਲ ਰਿਹਾ, ਅਕਾਲੀ ਦਲ ਦਾ ਨੁਕਸਾਨ ਹੋ ਰਿਹਾ ਔਰ ਅਕਾਲੀ ਦਲ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਪਤਾ ਨਹੀਂ ਕਿਉਂ ਇਸ ਚੀਜ਼ ਵੱਲ ਬਹੁਤਾ ਧਿਆਨ ਨਹੀਂ ਦੇ ਰਹੇ। ਅਕਾਲੀ ਦਲ ਇੱਕ ਦੂਜੇ ਤੇ ਹੀ ਭਲਵਾਨੀ ਕਰ ਰਿਹਾ। ਹੁਣ ਤੁਸੀਂ ਦੇਖੋ, ਅਕਾਲੀ ਦਲ ਦੇ ਕਿੰਨੇ ਵੱਡੇ ਨਾਮੀ ਨੇਤਾ ਨੇ ਜਿਹੜੇ ਉਹ ਸੁਖਬੀਰ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਮੁੱਦੇ ਨੂੰ ਲੈ ਕੇ ਪਾਸੇ ਹੋ ਗਏ। ਹੁਣ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਦਾ ਕਿੰਨਾ ਵੱਡਾ ਆਗੂ ਸੀ, ਪਰਮਿੰਦਰ ਸਿੰਘ ਢੀਂਡਸਾ ਵਿੱਤ ਮੰਤਰੀ ਰਿਹਾ ਪੰਜਾਬ ਦਾ ਅਕਾਲੀ ਦਲ ਦੀ ਸਰਕਾਰ 'ਚ।
ਪ੍ਰੇਮ ਸਿੰਘ ਚੰਦੂ ਮਾਜਰਾ, ਸਿਕੰਦਰ ਸਿੰਘ ਮਲੂਕਾ, ਬੀਬੀ ਜਗੀਰ ਕੌਰ, ਮਨਪ੍ਰੀਤ ਇਆਲੀ, ਚਰਨਜੀਤ ਬਰਾੜ, ਮਤਲਬ ਕਿੰਨੇ ਕੁ ਨਾਂ ਆਪਾਂ ਲੈ ਸਕਦੇ ਹਾਂ। ਉਹ ਵੱਡੀ ਗਿਣਤੀ ਨਾਂ ਨੇ ਵੱਡੇ ਆਗੂਆਂ ਦੇ ਜਿਹੜੇ ਸੁਖਬੀਰ ਬਾਦਲ ਸਾਹਿਬ ਦੀ ਪ੍ਰਧਾਨਗੀ ਇਸ ਟਾਈਮ ਨਹੀਂ ਚਾਹੁੰਦੇ ਜਾਂ ਉਹ ਚਾਹੁੰਦੇ ਨੇ ਪ੍ਰਧਾਨਗੀ ਤੇ ਅਗਵਾਈ ਬਦਲੀ ਜਾਏ। ਪਰ ਅਕਾਲੀ ਦਲ ਇਹਦੇ ਉੱਪਰ ਅਜੇ ਪਤਾ ਨਹੀਂ ਕਿਉਂ ਇਹੀ ਫੈਸਲਾ ਬਾਰ-ਬਾਰ ਲੈ ਰਿਹਾ ਵੀ ਸੁਖਬੀਰ ਬਾਦਲ ਹੀ ਇੱਕੋ ਇੱਕ ਪਾਰਟੀ 'ਚ ਅਜਿਹਾ ਬੰਦਾ ਹੈ ਜਿਹੜਾ ਪ੍ਰਧਾਨਗੀ ਕਰ ਸਕਦਾ ਹੈ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਆ ਕਰੋ। ਜੋ ਤੁਸੀਂ ਕਮੈਂਟ ਲਿਖਦੇ ਹੋ ਤਾਂ ਤੁਹਾਡੇ ਕੀਮਤੀ ਵਿਚਾਰ ਸਾਡੇ ਤੱਕ ਪਹੁੰਚਦੇ ਨੇ, ਤਾਂ ਪਤਾ ਲੱਗਦਾ ਹੈ ਕਿ ਲੋਕ ਜਿਹੜੇ ਨੇ ਉਹ ਕਿੱਦਾਂ ਸੋਚ ਰਹੇ ਨੇ, ਜਨਤਾ ਕੀ ਸੋਚ ਰਹੀ ਆ। ਤੁਸੀਂ ਤਾਂ ਸਾਡੇ ਨਾਲੋਂ ਸਿਆਣੇ ਹੋ ਯਾਰ, ਇਸ ਕਰਕੇ ਆਪਣਾ ਵਿਚਾਰ ਲਿਖਿਆ ਕਰੋ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ।